ਦੇਖੋ, ਜਿਹੜਾ ਪਹਿਲਾਂ ਵਾਲਾ ਕਾਨੂੰਨ ਆ, ਮਨਰੇਗਾ ਕਾਨੂੰਨ ਆ, ਜਿਹੜਾ ਦੋ ਹਜ਼ਾਰ ਪੰਜ ਚ ਬਣਾਇਆ ਸੀ ਕਾਂਗਰਸ ਦੀ ਜਿਹੜੀ ਯੂਪੀਏ ਸਰਕਾਰ ਸੀ, ਔਰ ਮੈਂ ਤਾਂ ਬਹੁਤ ਖੁਸ਼ਕਿਸਮਤ ਆ, ਉਹਦੀ ਜਿਹੜੀ ਟਾਸਕ ਫੋਰਸ ਬਣੀ ਸੀ, ਮੈਂ ਉਦੋਂ ਜੁਆਇੰਟ ਸੈਕਟਰੀ ਸੀ, ਆਈਏਐਸ ਅਫਸਰ ਹੁੰਦਾ ਸੀ, ਮੈਂ ਉਹਦਾ ਮੈਂਬਰ ਸੀ, ਅਸੀਂ ਉਹਦੀ ਡਰਾਫਟਿੰਗ ਕੀਤੀ। ਉਸ ਕਾਨੂੰਨ 'ਚ ਜਿਹੜੀ ਮੁੱਖ ਗੱਲ ਸੀ, ਉਹ ਇਹ ਸੀ ਕਿ ਮਜ਼ਦੂਰ ਜੇ ਆਪਣੀ ਮਜ਼ਦੂਰੀ ਮੰਗਦਾ, ਕੋਈ ਮਜ਼ਦੂਰ ਗਰੀਬ ਆਦਮੀ ਪਿੰਡਾਂ ਦਾ, ਰੂਰਲ ਏਰੀਆ ਦਾ ਮਜ਼ਦੂਰੀ ਮੰਗਦਾ, ਤੇ ਉਹਦਾ ਕਾਨੂੰਨੀ ਹੱਕ ਆ ਕਿ ਉਹਨੂੰ ਸੌ ਦਿਨ ਤੱਕ ਸਾਲ 'ਚ ਮਜ਼ਦੂਰੀ ਦਿੱਤੀ ਜਾਊਗੀ। ਕਾਨੂੰਨੀ ਹੱਕ ਦਾ ਮਤਲਬ ਉਹ ਕੋਰਟ ਕਚਹਿਰੀ 'ਚ ਵੀ ਜਾ ਕੇ ਲੈ ਸਕਦਾ ਸੀ, ਜਸਟੀਸੀਏਬਲ ਰਾਈਟ ਸੀ, ਲੈ ਸਕਦਾ ਸੀ। ਸੌ ਪਰਸੈਂਟ ਪੈਸਾ ਮਜ਼ਦੂਰੀ ਦਾ ਕੇਂਦਰ ਸਰਕਾਰ ਦਾ, ਸੌ ਪਰਸੈਂਟ। ਹੁਣ ਕੀ ਕੀਤਾ? ਹੁਣ ਇਹ ਕਰਤਾ ਕਿ ਜੀ ਉਹਦਾ ਲੀਗਲ ਰਾਈਟ ਖਤਮ ਕਰਤਾ, ਲੀਗਲ ਕੋਈ ਰਾਈਟ, ਕਾਨੂੰਨਨ ਕੋਈ ਰਾਈਟ, ਉਹ ਹੁਣ ਕੋਰਟ ਕਚਹਿਰੀ 'ਚ ਜਾ ਕੇ ਮਜ਼ਦੂਰੀ ਲੈ ਨਹੀਂ ਸਕਦਾ। ਦੂਸਰਾ ਕੀ ਕੀਤਾ? ਜਿਹੜੀ ਫੰਡਿੰਗ ਸੌ ਪਰਸੈਂਟ ਸੀ ਕੇਂਦਰ ਦੀ, ਉਹਨੂੰ ਸੱਠ ਚਾਲੀ ਕਰਤਾ, ਸੂਬਿਆਂ ਦੇ ਐਵੇਂ ਹੀ ਭਾਰ ਪਾਤਾ। ਠੀਕ ਹੈ ਜੀ, ਬਗੈਰ ਪੁੱਛਿਆਂ ਤੋਂ। ਹਿੰਦੁਸਤਾਨ ਫੈਡਰਲ ਕੰਟਰੀ ਹੈ, ਸੈਕੂਲਰ ਫੈਡਰਲ ਕੰਟਰੀ ਹੈ, ਇੱਥੇ ਸੂਬਿਆਂ ਨਾਲ ਸਲਾਹ ਕਰਕੇ ਹੁੰਦਾ। ਦੋ ਹਜ਼ਾਰ ਪੰਜ ਦੇ ਕਾਨੂੰਨ ਨਾਲ ਸਾਰੀਆਂ ਪੋਲੀਟੀਕਲ ਪਾਰਟੀਆਂ, ਐਨਜੀਓ, ਸੋਸ਼ਲ ਆਰਗੇਨਾਈਜ਼ ਸਲਾਹ ਕਰਕੇ ਬਣਾਇਆ ਸੀ ਔਰ ਬੀਜੇਪੀ ਨੇ ਵੀ ਸਪੋਰਟ ਕੀਤਾ ਸੀ ਉਦੋਂ ਪਾਰਲੀਮੈਂਟ। ਔਰ ਅੱਜ ਇਹ ਹਾਲਤ ਹੈ ਕਿ ਸਾਰਾ ਆਪੋਜੀਸ਼ਨ ਕਹਿ ਰਿਹਾ ਸੀ ਕਿ ਸਾਡੇ ਨਾਲ ਸਲਾਹ ਤਾਂ ਕਰ ਲੋ ਜੇ ਉਹਦੇ 'ਚ ਕੋਈ ਬਦਲਾਅ ਕਰਨਾ, ਪਰ ਮੋਦੀ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਕਰਦੇ ਆ, ਬਿਲਕੁਲ ਬੁਲਡੋਜ਼ਰ ਚਲਾਇਆ, ਓਵਰ ਸੈਂਟਰਲਾਈਜੇਸ਼ਨ ਕੀਤੀ ਆ। ਪਹਿਲਾਂ ਪਾਵਰ ਸੀ ਪੰਚਾਇਤ ਨੂੰ, ਮਜ਼ਦੂਰ ਦੱਸਦਾ ਸੀ ਕਿ ਮੈਨੂੰ ਮਜ਼ਦੂਰੀ ਚਾਹੀਦੀ ਆ, ਪੰਚਾਇਤ ਦੇਖ ਲੈਂਦੀ ਸੀ ਉਸ ਪੰਚਾਇਤ 'ਚ ਕਿਹੜਾ ਕੰਮ ਹੋਣ ਵਾਲਾ, ਔਰ ਬੀਡੀਓ ਤੋਂ ਇੱਕ ਐਡਮਿਨਿਸਟ੍ਰੇਟਿਵ ਅਪਰੂਵਲ ਲੈ ਕੇ ਕੰਮ ਸ਼ੁਰੂ ਹੋ ਜਾਂਦਾ ਹੈ। ਹੁਣ ਨਵੇਂ ਕਾਨੂੰਨ 'ਚ ਕੀ ਬਣਾਇਆ ਕਿ ਸੈਂਟਰਲ ਗਵਰਨਮੈਂਟ ਦੱਸੂਗੀ ਕਿਹੜੇ ਸੂਬੇ 'ਚ ਕਿੱਥੇ ਕੰਮ ਕਰਾਉਣਾ। ਮੈਂ ਦੁਬਾਰਾ ਇਹ ਗੱਲ ਕਹਿਣੀ ਚਾਹੁੰਦਾ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ, ਕਿਉਂਕਿ ਅਸੀਂ ਤਾਂ ਕਾਨੂੰਨ ਪੜ੍ਹਦੇ ਆ, ਸੈਂਟਰਲ ਗਵਰਨਮੈਂਟ ਦੱਸੂਗੀ ਕਿਹੜੇ ਸੂਬੇ 'ਚ ਕਿੱਥੇ ਕੰਮ ਕਰਾਉਣਾ। ਪਹਿਲਾਂ ਜਿਹੜੀ ਪੰਚਾਇਤ ਦੀ ਪਾਵਰ ਸੀ, ਬਲਾਕ ਦੀ ਪਾਵਰ ਸੀ, ਜ਼ਿਲ੍ਹੇ ਦੇ ਡੀਸੀ ਦੀ ਪਾਵਰ ਸੀ, ਸੂਬੇ ਦੀ ਪਾਵਰ ਸੀ, ਸਾਰੀ ਦੀ ਸਾਰੀ ਸੈਂਟਰਲ ਗਵਰਨਮੈਂਟ 'ਚ ਚੱਕ ਕੇ ਲੈ ਗਏ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।